ਪਤਾ ਲੱਗਿਆ ਵੀ ਇਹ ਤਿੰਨ ਬੰਦੇ ਟ੍ਰਿਪਲ ਮਰਡਰ ਹੈ ਤੇ ਅਸੀਂ ਇਹਦੇ ਬਾਰੇ ਪੂਰੀ ਡਿਟੇਲ 'ਚ ਪੜਤਾਲ ਕਰ ਰਹੇ ਹਾਂ। ਇਹ ਮਰਨ ਵਾਲੇ ਜਿਹੜੇ ਹੈਗੇ, ਇੱਕ ਤਾਂ ਆਕਾਸ਼ਦੀਪ ਹੈ, ਇੱਕ ਦਿਲਪ੍ਰੀਤ ਹੈ, ਇੱਕ ਲੜਕੀ ਹੈ ਜਸਪ੍ਰੀਤ ਕੌਰ। ਜਿਹੜਾ ਦਿਲਪ੍ਰੀਤ ਤੇ ਜਸਪ੍ਰੀਤ ਦੋਨੋਂ ਭੈਣ ਭਰਾ ਹੈ। ਬਾਕੀ ਇਹ ਸਾਰੀ ਵੈਰੀਫਾਈ ਕਰ ਰਹੇ ਹਾਂ। ਜਿਹੜਾ ਇਹ ਦਿਲਪ੍ਰੀਤ ਹੈ, ਇਹਦੀ ਵੀ ਕੁਝ ਕ੍ਰਿਮੀਨਲ ਹਿਸਟਰੀ ਹੈ ਪੁਰਾਣੀ। ਇਹਦੇ ਤੇ 302 ਦੇ ਦੋ ਮੁਕੱਦਮੇ ਪਹਿਲਾਂ ਦਰਜ ਹੈ। ਇਹ ਜਿਹੜਾ ਹੈ ਇਹਨਾਂ ਦੀ ਕੋਈ ਦੁਸ਼ਮਣੀ ਦਾ ਹੀ ਮਾਮਲਾ ਲੱਗ ਰਿਹਾ। ਬਾਕੀ ਡਿਟੇਲ ਤੁਹਾਨੂੰ ਬਾਅਦ 'ਚ ਦਿੰਦੇ ਹਾਂ।
ਸਰ, ਇਹ ਗੈਂਗਵਾਰ ਵੀ ਹੋ ਸਕਦਾ?
ਨਾਟ ਗੈਂਗ ਵਾਰ, ਇਹ ਤਾਂ ਪਰਸਨਲ ਦੁਸ਼ਮਣੀ ਹੈ। ਜਿਵੇਂ 302 ਦੇ ਪਹਿਲਾਂ ਪਰਚੇ ਦਰਜ ਹੈ ਦਿਲਪ੍ਰੀਤ ਤੇ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਫਿਰ ਤੁਹਾਨੂੰ ਡਿਟੇਲ ਦਿੰਦੇ।
ਸਰ, ਇਹ ਪੁਰਾਣੀ ਰੰਜਿਸ਼ ਹੀ ਲੱਗ ਰਹੀ ਹੈ?
ਹਾਂ, ਬਿਲਕੁਲ ਪੁਰਾਣੀ ਰੰਜਿਸ਼ ਹੀ ਹੈ।
ਇਹ ਟੋਟਲ ਸਰ ਪੰਜ ਜਣੇ ਹੈਗੇ ਸੀਗੇ ਜਿਨ੍ਹਾਂ ਦੇ ਉੱਤੇ ਫਾਇਰਿੰਗ ਹੋਈ?
ਇਹ ਟੋਟਲ ਪੰਜ ਸੀ, ਦੋ ਇੰਜਰਡ ਹੈ ਤੇ ਦੋ ਜਿਹੜੀਆਂ ਡੈੱਡ ਬਾਡੀਜ਼ ਉਹ ਬਾਗੀ ਹਸਪੀਟਲ 'ਚ ਹੈ, ਇੱਕ ਸਿਵਲ ਹਸਪੀਟਲ ਦੇ ਵਿੱਚ।
ਆਰੋਪੀਆਂ ਦੀ ਭਾਲ ਸਰ?
ਹਾਂ, ਬਿਲਕੁਲ, ਉਹ ਸਾਰੇ ਸੀਸੀਟੀਵੀ ਵਗੈਰਾ ਦੀ ਫੁਟੇਜ ਹੈ, ਉਹਦੇ 'ਚ ਬੰਦੇ ਅਸੀਂ ਆਇਡੈਂਟੀਫਾਈ ਕਰ ਵੀ ਲਏ ਹੈ ਤੇ ਬਾਕੀ ਤੁਹਾਨੂੰ ਡਿਟੇਲ ਦਿੰਦੇ
ਇਹ ਸਰ ਮੋਟਰਸਾਈਕਲ ਤੇ ਆਏ ਸੀਗੇ ਜਾਂ?
ਹਾਂ। ਇਹ ਮੋਟਰਸਾਈਕਲਾਂ ਤੇ ਸੀ ਤੇ ਇਹ ਕਾਰ ਤੇ ਸੀ, ਜਿਹੜੇ ਮਰਨ ਵਾਲੇ ਕਾਰ ਤੇ।
ਕਿੰਨੀਆਂ ਕੁ ਸਰ ਗੋਲੀਆਂ ਚੱਲੀਆਂ?
ਹਮਲਾਵਰ 6 ਬੰਦੇ ਦੱਸ ਰਹੇ ਹਾਲ ਤੱਕ, ਬਾਕੀ ਵੈਰੀਫਾਈ ਕਰਦੇ ਹਾਂ।
ਸਰ, ਕਿੰਨੀਆਂ ਕੁ ਸਰ ਗੋਲੀਆਂ ਚੱਲੀਆਂ?
ਹਾਂ, ਸਾਰੇ ਫਿਰੋਜ਼ਪੁਰ ਦੇ ਹੀ ਰਹਿਣ ਵਾਲੇ ਆ।
ਸਰ, ਗੋਲੀਆਂ ਕਿੰਨੀਆਂ ਕੁ ਚੱਲੀਆਂ?
ਇਹ ਦੇਖਦੇ ਹਾਂ, ਹਾਲ ਤੱਕ ਹੁਣ ਮੌਕੇ ਤੇ ਆਏ ਹਾਂ, ਤੁਹਾਨੂੰ ਡਿਟੇਲ ਦਿੰਦੇ ਹਾਂ।
ਠੀਕ ਹੈ।
ਪਤਾ ਲੱਗਿਆ ਵੀ ਇਹ ਤਿੰਨ ਬੰਦੇ ਟ੍ਰਿਪਲ ਮਰਡਰ ਹੈ ਤੇ ਅਸੀਂ ਇਹਦੇ ਬਾਰੇ ਪੂਰੀ ਡਿਟੇਲ 'ਚ ਪੜਤਾਲ ਕਰ ਰਹੇ ਹਾਂ। ਇਹ ਮਰਨ ਵਾਲੇ ਜਿਹੜੇ ਹੈਗੇ, ਇੱਕ ਤਾਂ ਆਕਾਸ਼ਦੀਪ ਹੈ, ਇੱਕ ਦਿਲਪ੍ਰੀਤ ਹੈ, ਇੱਕ ਲੜਕੀ ਹੈ ਜਸਪ੍ਰੀਤ ਕੌਰ। ਜਿਹੜਾ ਦਿਲਪ੍ਰੀਤ ਤੇ ਜਸਪ੍ਰੀਤ ਦੋਨੋਂ ਭੈਣ ਭਰਾ ਹੈ। ਬਾਕੀ ਇਹ ਸਾਰੀ ਵੈਰੀਫਾਈ ਕਰ ਰਹੇ ਹਾਂ। ਜਿਹੜਾ ਇਹ ਦਿਲਪ੍ਰੀਤ ਹੈ, ਇਹਦੀ ਵੀ ਕੁਝ ਕ੍ਰਿਮੀਨਲ ਹਿਸਟਰੀ ਹੈ ਪੁਰਾਣੀ। ਇਹਦੇ ਤੇ 302 ਦੇ ਦੋ ਮੁਕੱਦਮੇ ਪਹਿਲਾਂ ਦਰਜ ਹੈ। ਇਹ ਜਿਹੜਾ ਹੈ ਇਹਨਾਂ ਦੀ ਕੋਈ ਦੁਸ਼ਮਣੀ ਦਾ ਹੀ ਮਾਮਲਾ ਲੱਗ ਰਿਹਾ। ਬਾਕੀ ਡਿਟੇਲ ਤੁਹਾਨੂੰ ਬਾਅਦ 'ਚ ਦਿੰਦੇ ਹਾਂ।
ਸਰ, ਇਹ ਗੈਂਗਵਾਰ ਵੀ ਹੋ ਸਕਦਾ?
ਨਾਟ ਗੈਂਗ ਵਾਰ, ਇਹ ਤਾਂ ਪਰਸਨਲ ਦੁਸ਼ਮਣੀ ਹੈ। ਜਿਵੇਂ 302 ਦੇ ਪਹਿਲਾਂ ਪਰਚੇ ਦਰਜ ਹੈ ਦਿਲਪ੍ਰੀਤ ਤੇ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਫਿਰ ਤੁਹਾਨੂੰ ਡਿਟੇਲ ਦਿੰਦੇ।
ਸਰ, ਇਹ ਪੁਰਾਣੀ ਰੰਜਿਸ਼ ਹੀ ਲੱਗ ਰਹੀ ਹੈ?
ਹਾਂ, ਬਿਲਕੁਲ ਪੁਰਾਣੀ ਰੰਜਿਸ਼ ਹੀ ਹੈ।
ਇਹ ਟੋਟਲ ਸਰ ਪੰਜ ਜਣੇ ਹੈਗੇ ਸੀਗੇ ਜਿਨ੍ਹਾਂ ਦੇ ਉੱਤੇ ਫਾਇਰਿੰਗ ਹੋਈ?
ਇਹ ਟੋਟਲ ਪੰਜ ਸੀ, ਦੋ ਇੰਜਰਡ ਹੈ ਤੇ ਦੋ ਜਿਹੜੀਆਂ ਡੈੱਡ ਬਾਡੀਜ਼ ਉਹ ਬਾਗੀ ਹਸਪੀਟਲ 'ਚ ਹੈ, ਇੱਕ ਸਿਵਲ ਹਸਪੀਟਲ ਦੇ ਵਿੱਚ।
ਆਰੋਪੀਆਂ ਦੀ ਭਾਲ ਸਰ?
ਹਾਂ, ਬਿਲਕੁਲ, ਉਹ ਸਾਰੇ ਸੀਸੀਟੀਵੀ ਵਗੈਰਾ ਦੀ ਫੁਟੇਜ ਹੈ, ਉਹਦੇ 'ਚ ਬੰਦੇ ਅਸੀਂ ਆਇਡੈਂਟੀਫਾਈ ਕਰ ਵੀ ਲਏ ਹੈ ਤੇ ਬਾਕੀ ਤੁਹਾਨੂੰ ਡਿਟੇਲ ਦਿੰਦੇ।
ਇਹ ਸਰ ਮੋਟਰਸਾਈਕਲ ਤੇ ਆਏ ਸੀਗੇ ਜਾਂ?
ਹਾਂ, ਇਹ ਮੋਟਰਸਾਈਕਲਾਂ ਤੇ ਸੀ ਤੇ ਇਹ ਕਾਰ ਤੇ ਸੀ, ਜਿਹੜੇ ਮਰਨ ਵਾਲੇ ਕਾਰ ਤੇ।
ਕਿੰਨੀਆਂ ਕੁ ਸਰ ਗੋਲੀਆਂ ਚੱਲੀਆਂ?
ਹਮਲਾਵਰ 6 ਬੰਦੇ ਦੱਸ ਰਹੇ ਹਾਲ ਤੱਕ, ਬਾਕੀ ਵੈਰੀਫਾਈ ਕਰਦੇ
ਸਰ, ਕਿੰਨੀਆਂ ਕੁ ਸਰ ਗੋਲੀਆਂ ਚੱਲੀਆਂ?
ਹਾਂ। ਸਾਰੇ ਫਿਰੋਜ਼ਪੁਰ ਦੇ ਹੀ ਰਹਿਣ ਵਾਲੇ ਆ।
ਸਰ, ਗੋਲੀਆਂ ਕਿੰਨੀਆਂ ਕੁ ਚੱਲੀਆਂ?
ਇਹ ਦੇਖਦੇ ਹਾਂ, ਹਾਲ ਤੱਕ ਹੁਣ ਮੌਕੇ ਤੇ ਆਏ ਹਾਂ, ਤੁਹਾਨੂੰ ਡਿਟੇਲ ਦਿੰਦੇ ਹਾਂ।
ਠੀਕ ਹੈ।
ਪਤਾ ਲੱਗਿਆ ਵੀ ਇਹ ਤਿੰਨ ਬੰਦੇ ਟ੍ਰਿਪਲ ਮਰਡਰ ਹੈ ਤੇ ਅਸੀਂ ਇਹਦੇ ਬਾਰੇ ਪੂਰੀ ਡਿਟੇਲ 'ਚ ਪੜਤਾਲ ਕਰ ਰਹੇ ਹਾਂ। ਇਹ ਮਰਨ ਵਾਲੇ ਜਿਹੜੇ ਹੈਗੇ, ਇੱਕ ਤਾਂ ਆਕਾਸ਼ਦੀਪ ਹੈ, ਇੱਕ ਦਿਲਪ੍ਰੀਤ ਹੈ, ਇੱਕ ਲੜਕੀ ਹੈ ਜਸਪ੍ਰੀਤ ਕੌਰ। ਜਿਹੜਾ ਦਿਲਪ੍ਰੀਤ ਤੇ ਜਸਪ੍ਰੀਤ ਦੋਨੋਂ ਭੈਣ ਭਰਾ ਹੈ। ਬਾਕੀ ਇਹ ਸਾਰੀ ਵੈਰੀਫਾਈ ਕਰ ਰਹੇ ਹਾਂ। ਜਿਹੜਾ ਇਹ ਦਿਲਪ੍ਰੀਤ ਹੈ, ਇਹਦੀ ਵੀ ਕੁਝ ਕ੍ਰਿਮੀਨਲ ਹਿਸਟਰੀ ਹੈ ਪੁਰਾਣੀ। ਇਹਦੇ ਤੇ 302 ਦੇ ਦੋ ਮੁਕੱਦਮੇ ਪਹਿਲਾਂ ਦਰਜ ਹੈ। ਇਹ ਜਿਹੜਾ ਹੈ ਇਹਨਾਂ ਦੀ ਕੋਈ ਦੁਸ਼ਮਣੀ ਦਾ ਹੀ ਮਾਮਲਾ ਲੱਗ ਰਿਹਾ। ਬਾਕੀ ਡਿਟੇਲ ਤੁਹਾਨੂੰ ਬਾਅਦ 'ਚ ਦਿੰਦੇ ਹਾਂ।
ਸਰ, ਇਹ ਗੈਂਗਵਾਰ ਵੀ ਹੋ ਸਕਦਾ?
ਨਾਟ ਗੈਂਗ ਵਾਰ, ਇਹ ਤਾਂ ਪਰਸਨਲ ਦੁਸ਼ਮਣੀ ਹੈ। ਜਿਵੇਂ 302 ਦੇ ਪਹਿਲਾਂ ਪਰਚੇ ਦਰਜ ਹੈ ਦਿਲਪ੍ਰੀਤ ਤੇ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਫਿਰ ਤੁਹਾਨੂੰ ਡਿਟੇਲ ਦਿੰਦੇ।
ਸਰ, ਇਹ ਪੁਰਾਣੀ ਰੰਜਿਸ਼ ਹੀ ਲੱਗ ਰਹੀ ਹੈ?
ਹਾਂ, ਬਿਲਕੁਲ ਪੁਰਾਣੀ ਰੰਜਿਸ਼ ਹੀ ਹੈ।
ਇਹ ਟੋਟਲ ਸਰ ਪੰਜ ਜਣੇ ਹੈਗੇ ਸੀਗੇ ਜਿਨ੍ਹਾਂ ਦੇ ਉੱਤੇ ਫਾਇਰਿੰਗ ਹੋਈ?
ਇਹ ਟੋਟਲ ਪੰਜ ਸੀ, ਦੋ ਇੰਜਰਡ ਹੈ ਤੇ ਦੋ ਜਿਹੜੀਆਂ ਡੈੱਡ ਬਾਡੀਜ਼ ਉਹ ਬਾਗੀ ਹਸਪੀਟਲ 'ਚ ਹੈ, ਇੱਕ ਸਿਵਲ ਹਸਪੀਟਲ ਦੇ ਵਿੱਚ।
ਆਰੋਪੀਆਂ ਦੀ ਭਾਲ ਸਰ?
ਹਾਂ, ਬਿਲਕੁਲ, ਉਹ ਸਾਰੇ ਸੀਸੀਟੀਵੀ ਵਗੈਰਾ ਦੀ ਫੁਟੇਜ ਹੈ, ਉਹਦੇ 'ਚ ਬੰਦੇ ਅਸੀਂ ਆਇਡੈਂਟੀਫਾਈ ਕਰ ਵੀ ਲਏ ਹੈ ਤੇ ਬਾਕੀ ਤੁਹਾਨੂੰ ਡਿਟੇਲ ਦਿੰਦੇ।
ਇਹ ਸਰ ਮੋਟਰਸਾਈਕਲ ਤੇ ਆਏ ਸੀਗੇ ਜਾਂ?
ਹਾਂ, ਇਹ ਮੋਟਰਸਾਈਕਲਾਂ ਤੇ ਸੀ ਤੇ ਇਹ ਕਾਰ ਤੇ ਸੀ, ਜਿਹੜੇ ਮਰਨ ਵਾਲੇ ਕਾਰ ਤੇ।
ਕਿੰਨੀਆਂ ਕੁ ਸਰ ਗੋਲੀਆਂ ਚੱਲੀਆਂ?
ਹਮਲਾਵਰ 6 ਬੰਦੇ ਦੱਸ ਰਹੇ ਹਾਲ ਤੱਕ, ਬਾਕੀ ਵੈਰੀਫਾਈ ਕਰਦੇ ਹਾਂ।
ਤੇ ਕਿੰਨੀਆਂ ਕੁ ਸਰ ਗੋਲੀਆਂ ਚੱਲੀਆਂ?
ਹਾਂ, ਸਾਰੇ ਫਿਰੋਜ਼ਪੁਰ ਦੇ ਹੀ ਰਹਿਣ ਵਾਲੇ ਆ।
ਸਰ, ਗੋਲੀਆਂ ਕਿੰਨੀਆਂ ਕੁ ਚੱਲੀਆਂ?
ਇਹ ਦੇਖਦੇ ਹਾਂ, ਹਾਲ ਤੱਕ ਹੁਣ ਮੌਕੇ ਤੇ ਆਏ ਹਾਂ, ਤੁਹਾਨੂੰ ਡਿਟੇਲ ਦਿੰਦੇ ਹਾਂ।
ਠੀਕ ਹੈ।